assim ਪ੍ਰਾਈਵੇਟ ਵਿਅਕਤੀ ਤੋਂ ਜ਼ਮੀਨ ਖਰੀਦ ਕੇ ਪਿੰਡ ਨੂੰ ਦਿੱਤੀ ਆ ਔਰ ਪਿੰਡ ਨੇ ਜ਼ਮੀਨ ਖਰੀਦੀ ਆ ਔਰ ਗੰਦੇ ਪਾਣੀ ਦੀ ਸਮੱਸਿਆ ਜਿਹੜੀ ਸਦਾ ਲਈ ਜਿਹੜੀ ਆ ਹੱਲ ਹੋ ਗਈ ਸੋ ਬਹੁਤ ਵੱਡੀ ਰਾਹਤ ਜਿਹੜੀ ਆ ਉਹ ਪਿੰਡ ਵਾਸੀਆਂ ਨੂੰ ਸੋ ਮੈਂ ਇਹਨਾਂ ਨੂੰ ਮੁਬਾਰਕਵਾਦ ਦੇ ਰਿਹਾ ਸਾਰੇ ਜਿਹੜੀ ਪੰਚਾਇਤ ਆ ਜਿਹੜੀ ਗ੍ਰਾਮ ਪੰਚਾਇਤ ਆ ਉਹਨਾਂ ਕੋਲੇ ਆਪਣੀ ਕੋਈ ਜ਼ਮੀਨ ਨਹੀਂ ਸੀ ਸੋ ਇਹਨਾਂ ਨੂੰ ਇਸ ਗੱਲ ਕਰਕੇ ਅਸੀਂ ਪ੍ਰਾਈਵੇਟ ਤੋਂ ਇੱਕ ਵਿਅਕਤੀ ਤੋਂ ਜ਼ਮੀਨ ਜਿਹੜੀ ਆ ਖਰੀਦ ਕੇ ਦਿੱਤੀ ਆ ਮੈਂ ਉਸ ਵਿਅਕਤੀ ਦਾ ਵੀ ਧੰਨਵਾਦ ਕਰਨਾ ਚਾਹੁੰਨਾ ਕਿ ਉਹਨੇ ਬਹੁਤ ਹੀ ਘੱਟ ਰੇਟ ਦੇਤੇ ਜ਼ਮੀਨ ਦਿੱਤੀ ਆ ਸੋ ਉਹਦਾ ਵੀ ਬਹੁਤ-ਬਹੁਤ ਧੰਨਵਾਦ ਕਿ ਉਹਨੇ ਜ਼ਮੀਨ ਕੋਠੇ ਵਾਲਾ ਸਿੰਘ ਜਿਹਨੂੰ ਕੋ ਖੜਿਆਲ ਕੋਠੇ ਵੀ ਕਹਿੰਦੇ ਨੇ ਇਹਨਾਂ ਦੀ ਇੱਕ ਬਹੁਤ ਵੱਡੀ ਸਮੱਸਿਆ ਸੀਗੀ ਬਹੁਤ ਹੀ ਗਰੀਬ ਜਿਹੜੀ ਪਾਪੂਲੇਸ਼ਨ ਸੀ ਗਰੀਬ ਲੋਕਾਂ ਦੇ ਇੱਥੇ ਘਰ ਸੀਗੇ ਉਹਨਾਂ ਦੇ ਗੰਦੇ ਪਾਣੀ ਦੀ ਸਮੱਸਿਆ ਸੀ ਗੰਦੇ ਪਾਣੀ ਦੀ ਨਿਕਾਸੀ ਦਾ ਕੋਈ ਵੀ ਪ੍ਰਬੰਧ ਨਹੀਂ ਸੀਗਾ ਪਰ ਗੰਦੇ ਪਾਣੀ ਦੀ ਨਿਕਾਸੀ ਨਾ ਹੋਣ ਦੇ ਕਾਰਨ ਕਈ ਜਗ੍ਹਾ ਤੇ ਆਪਸ ਵਿੱਚ ਉਲਝ ਪੈਂਦੇ ਸੀ ਲੜ ਪੈਂਦੇ ਸੀ ਸੋ ਇਹਨਾਂ ਨਾਲ ਮੇਰੀ ਬਹੁਤ ਵੱਡੀ ਕਮਿਟਮੈਂਟ ਸੀ ਜਦੋਂ ਸਰਕਾਰ ਬਣਨ ਤੋਂ ਬਾਅਦ ਪਹਿਲਾ ਕੰਮ ਹੋਇਆਗਾ ਕਿ ਅਸੀਂ ਪ੍ਰਾਈਵੇਟ ਵਿਅਕਤੀ ਤੋਂ ਜ਼ਮੀਨ ਖਰੀਦ ਕੇ ਪਿੰਡ ਨੂੰ ਦਿੱਤੀ ਆ ਔਰ ਪਿੰਡ ਨੇ ਜ਼ਮੀਨ ਖਰੀਦੀ ਆ ਔਰ ਗੰਦੇ ਪਾਣੀ ਦੀ ਸਮੱਸਿਆ ਜਿਹੜੀ ਸਦਾ ਲਈ ਜਿਹੜੀ ਆ ਹੱਲ ਹੋ ਗਈ ਸੋ ਬਹੁਤ ਵੱਡੀ ਰਾਹਤ ਜਿਹੜੀ ਆ ਉਹ ਪਿੰਡ ਵਾਸੀਆਂ ਨੂੰ ਸੋ ਮੈਂ ਇਹਨਾਂ ਨੂੰ ਮੁਬਾਰਕਵਾ ਦੇ ਰਾਂ ਸਾਰੇ ਨੂੰ ਸੱਚ ਜਾਇ ਤਾਂ ਦੇਖਿਆ ਸਿੱਖਿਆ ਨਾ ਕੀ ਜਮੀਨਾਂ ਸ਼ਹਿਰ ਚ ਤਾਂ ਹੋ ਜਾਂਦਾ ਵੀ ਪਿੰਡ ਦੇ ਵਿੱਚ ਵੀ ਖੁਦ ਸਰਕਾਰ ਖਰੀਦੀ ਜਮੀਨ ਦੇਖੋ ਇੱਥੇ ਸਰਕਾਰ ਕੋਲੇ ਜਿਹੜੀ ਪੰਚਾਇਤ ਆ ਜਿਹੜੀ ਗ੍ਰਾਮ ਪੰਚਾਇਤ ਆ ਉਹਨਾਂ ਕੋਲੇ ਐਪਲੀ ਕੋਈ ਜ਼ਮੀਨ ਨਹੀਂ ਸੀ ਸੋ ਇਹਨਾਂ ਨੂੰ ਇਸ ਗੱਲ ਕਰਕੇ ਅਸੀਂ ਪ੍ਰਾਈਵੇਟ ਤੋਂ ਇੱਕ ਵਿਅਕਤੀ ਤੋਂ ਜ਼ਮੀਨ ਜਿਹੜੀ ਆ ਖਰੀਦ ਕੇ ਦਿੱਤੀ ਆ ਮੈਂ ਉਸ ਵਿਅਕਤੀ ਦਾ ਵੀ ਧੰਨਵਾਦ ਕਰਨਾ ਚਾਹੁੰਦਾ ਕਿ ਉਹਨੇ ਬਹੁਤ ਹੀ ਘੱਟ ਰੇਟ ਦੇਤੇ ਜ਼ਮੀਨ ਦਿੱਤੀ ਆ ਸੋਦਾ ਹੀ ਬਹੁਤ ਬਹੁਤ ਧੰਨਵਾਦ ਕਿ ਉਹਨੇ ਇਹ ਜ਼ਮੀਨ ਦੇਤੀ ਸੋ ਲਈਆ ਹੁਣ ਇੱਥੇ ਜਿਹੜਾ ਗੰਦੇ ਪਾਣੀ ਦੀ ਨਿਕਾਸੀ ਦਾ ਪ੍ਰੋਜੈਕਟ ਜਿਹੜਾ ਬੜੀ ਜਲਦੀ ਸ਼ੁਰੂ ਹੋ ਜਾਊਗਾ ਸੋ ਬਹੁਤ ਵੱਡੀ ਰਾਹਤ ਜਿਹੜੀ ਇਸ ਪੰਚਾਇਤ ਨੂੰ ਪਿੰਡ ਨੂੰ ਪਿੰਡ ਵਾਸੀਆਂ ਨੂੰ ਜਿਹੜੀ ਮੇਹਾ ਜਦੋਂ ਦੀ ਸਾਡੀ ਡਿਮਾਂਡ ਹੈ 30 35 ਸਾਲ ਪੁਰਾਣੀ ਸਾਡੀ ਡਿਮਾਂਡ ਸੀ ਬਹੁਤ ਵੱਡੀ ਸਮੱਸਿਆ ਸੀ ਇਹਦਾ ਕੋਈ ਹੱਲ ਨਹੀਂ ਸੀ ਨਿਕਲਦੇ ਬਹੁਤ ਸਰਕਾਰਾਂ ਆਈਆਂ ਨੇ ਕੋਈ ਮਿੱਠੇ ਲਾਰੇ ਅੱਜ ਕੱਲ ਅੱਜ ਕੱਲ ਕਿਸੇ ਨੇ ਨਹੀਂ ਕਰਿਆ ਸਾਡੇ ਮਾਨਯੋਗ ਸਤਕਾਰਯੋਗ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਸਾਹਿਬ ਜੀ ਦੇ ਧਿਆਨ ਚ ਮਸਲਾ ਲੈ ਲੈਂਦਾ ਤਾ ਇਹਨਾਂ ਨੇ ਉਹ ਮਸਲਾ ਪਹਿਲ ਦੇ ਹਜ਼ਾਰ ਤੇ ਹੱਲ ਕਰਕੇ ਸਾਨੂੰ ਪ੍ਰਾਈਵੇਟ ਵਿਅਕਤੀ ਤੋਂ ਜ਼ਮੀਨ ਖਰੀਦ ਕੇ ਗ੍ਰਾਮ ਪੰਚਾਇਤ ਨੂੰ ਦਿੱਤੀ ਹੋਈ ਹੈ ਜੋ ਸਾਡੀ ਗੰਦੇ ਪਾਣੀ ਦੀ ਸਮੱਸਿਆ ਸੀ ਉਸ ਦਾ ਹੱਲ ਹੋ ਗਿਆ ਅਸੀਂ ਸਦਾ ਲਈ ਸ਼ੁਕਰਗੁਜ਼ਾਰ ਰਵਾਂਗੇ ਪੰਜਾਬ ਸਰਕਾਰ ਸਰਦਾਰ ਹਰਪਾਲ ਸਿੰਘ ਚੀਮਾ ਸਾਹਿਬ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਦਿਲ ਦੀ ਗਹਿਰਾਈਆਂ ਵਿੱਚੋਂ ਅੱਜ ਆਏ ਨੇ ਉਸ ਕੰਮ ਦੇ ਆਰੰਭ ਲਈ ਇਹਨਾਂ ਨੇ ਉਹ ਕੰਮ ਆਰੰਭ ਕਰਿਆ ਤੇ ਪਿੰਡ ਨੂੰ 25 ਲੱਖ ਰੁਪਏ ਦੀ ਗ੍ਰਾਂਟ ਵੀ ਦੇ ਕੇ ਗਏ ਨੇ ਤੇ ਅਸੀਂ ਨਗਰ ਨਿਵਾਸੀ ਤੇ ਪੂਰਾ ਪਿੰਡ ਵਾਸੀ ਅਸੀਂ ਤਹਿ ਦਿਲੋਂ ਸਰਦਾਰ ਹਰਪਾਲ ਸਿੰਘ ਚੀਮਾ ਸਾਹਿਬ ਜੀ ਦਾ ਧੰਨਵਾਦ ਕਰਦੇ ਹਾਂ ਤੁਸੀਂ ਆਏ ਕਹਿੰ